ਆ ਜਾਓ ਭੂਆ ਜੀ।
ਹਾਂਜੀ। ਮੈਂ ਨਾ ਫੋਨ ਵੀ ਕੀਤਾ ਵਾ ਤੇ ਭਾਬੀ ਨਾ ਅੰਦਰੋਂ ਬਾਹਰ ਨਹੀਂ ਨਿਕਲੀ। ਤੇ ਜੇ ਮੇਰੀ ਮਾਂ ਹੁੰਦੀ ਨਾ, ਉਹਨੇ ਇੱਥੇ ਬੈਠੀ ਨੇ ਮੈਨੂੰ ਉਡੀਕੀ ਜਾਣਾ ਸੀਗਾ ਤੇ ਜਦੋਂ ਮੈਂ ਆਉਣਾ ਸੀਗਾ ਫੇਰ ਹੀ ਉਹਨੇ ਅੰਦਰ ਜਾਣਾ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਆ, ਆ ਜਾ। ਆ ਜਾ ਗੁਰਪ੍ਰੀਤ। ਦਵਿੰਦਰ, ਗੁਰਪ੍ਰੀਤ ਆਈ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਕਿੱਥੇ ਸਮਰੀਤ?
ਸਮਰੀਤ ਅੱਗੇ ਅੱਗੇ ਆ ਗਈ, ਮਿਲੀ ਨਹੀਂ ਤੁਹਾਨੂੰ?
ਨਹੀਂ, ਮੈਂ ਤੇ ਇੱਧਰੋਂ
ਉਹ ਉਹਦੀ ਆ ਗਈ, ਉਹ ਅੰਦਰ ਵੜ ਗਏ ਉਹਨੇ, ਲੈ ਬੈਗ ਆ ਰੱਖਤਾ ਹੀ ਉਹਨੇ ਅੰਦਰ।
ਅੱਛਾ, ਬਹਿ ਜਾਓ, ਇੱਥੇ ਬਹਿਣਾ ਕਿ ਡਰਾਇੰਗ ਰੂਮ 'ਚ?
ਉਹਦੇ ਡਰਾਇੰਗ ਰੂਮ 'ਚ ਬਹਿ ਜਾਂਦੇ ਆ।
ਚੱਲ ਆ ਜਾਓ, ਮੈਂ ਪਾਣੀ ਲਿਆਉਣੀ, ਬਹੋ ਤੁਸੀਂ।
ਚੱਲ ਠੀਕ ਆ, ਆ ਜਾ।
ਹੋਰ ਮਾਸੀ ਜੀ ਹੁਣ ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ।
ਭਾਜੀ?
ਹਾਂ, ਸਾਰੇ ਠੀਕ ਠਾਕ।
ਅੱਛਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ, ਤੁਸੀਂ ਬਾਹਰ ਹੀ ਨਹੀਂ ਆਏ।
ਤੇ ਪੁੱਤ ਮੈਂ ਤੇ ਇੱਥੇ ਆ ਡਈ ਆ ਬਾਹਾਂ ਚ ਪੀਣ ਨੂੰ ਦਿੰਨੀ ਤੁਹਾਨੂੰ ਠੰਡਾ, ਤੇ ਤੁਹਾਡਾ ਪਤਾ ਨਹੀਂ ਲੱਗਾ ਤੂੰ ਕਿਹੜੇ ਵੇਲੇ ਅੰਦਰ ਵੜ ਗਈ ਆ।
ਅੱਛਾ।
ਹਾਂ।
ਆਪਾਂ ਨਾ ਹੁਣ ਮੈਂ ਇੱਥੇ ਰੱਖੜੀ ਬੰਨਣ ਆਈ ਆ।
ਰੱਖੜੀ ਬੰਨਣ ਆਈ ਆ?
ਮੈਂ ਤੇ Udhay ਵੀਰੇ ਨੂੰ ਰੱਖੜੀ ਬੰਨਣੀ ਆ, ਨਾਲੇ ਗਿਫਟ ਵੀ ਲੈ ਕੇ ਜਾਊਂਗੀ।
ਤੇ ਰੱਖੜੀ ਤੇ ਹਲੇ ਕਿੰਨੇ ਦਿਨ ਪਏ, ਤੁਸੀਂ ਅੱਗੋਂ ਹੀ ਆ ਗਈਆਂ ਰੱਖੜੀ ਲੈ ਕੇ?
ਨਹੀਂ।
ਹਾਂ।
ਉਹ ਤੇ ਬਾਅਦ ਚ ਲੈ ਲਾਂਗੇ।
ਤੇ ਗਿਫਟ ਜਿਹੜੇ ਆ ਨਾ, ਉਹਨਾਂ ਦੀਆਂ ਗੱਲਾਂ ਬਾਅਦ ਚ ਕਰਦੇ ਆ, ਪਹਿਲਾਂ ਬਹੋ ਉੱਥੇ, ਆ ਪਾਣੀ ਪੂਣੀ ਤੇ ਪੀ ਲਓ ਪਹਿਲਾਂ।
ਠੀਕ ਆ, ਆ ਜਾਓ ਫਿਰ ਉੱਥੇ।
ਆ ਜਾਨੀ ਮੈਂ ਬਸ। ਮਾਂ ਨੇ ਸਿਖਾ ਲਿਆ ਹੋਣਾ ਨਾ ਵੀ ਜਾਂਦਿਆਂ ਹੀ ਰੱਖੜੀ ਦਾ ਸੁਨੇਹਾ ਦੇ ਦੀਂ, ਜਾਂਦਿਆਂ ਹੀ ਗਿਫਟ ਦੱਸ ਦੀਂ, ਗਿਫਟ ਲੈ ਕੇ ਬੈਠੇ ਆ ਤੁਹਾਡੇ ਵਾਸਤੇ। ਅਜੇ ਆਹ 100 ਦੀ ਬੋਤਲ ਲਿਆਂਦੀ ਆ। ਹੱਦ ਹੋ ਗਈ ਇਹਨਾਂ ਵਾਲੀ। ਹੁਣ ਤੇ ਬਸ ਸਮਝੋ ਵੀ ਖਰਚਾ ਹੀ ਖਰਚਾ ਅੱਜ ਤੋਂ ਹੀ। ਜਿੰਨਾ ਮਰਜ਼ੀ ਸਰਫਾ ਕਰ ਲਓ, ਇਹ ਕੁੜੀ ਜਿਹੜੀ ਇਹ ਨਹੀਂ ਸਰਫਾ ਕਰਨ ਵਾਲੀ, ਇਹ ਤੇ ਬੜੇ ਪੈਸੇ ਖਰਚਾਊਗੀ। ਉਹਦੇ ਨੂੰ ਸਮਝਾਉਂਗੀ ਨਾ ਵੀ ਜੇ ਕੋਈ ਚੀਜ਼ ਮੰਗੂਗੀ ਤੇ ਆਖੀਂ ਵੀ ਮੈਂ ਨਹੀਂ ਗੀ ਹਜੇ, ਮੈਂ ਨਹੀਂ ਹਜੇ ਜਾਣਾ, ਠਹਿਰ ਕੇ ਜਾਂਦੇ, ਨਹਾ ਕੇ ਜਾਂਦੇ ਆ, ਸੌਂਦੇ ਆ ਘੜੀ, ਗਰਮੀ ਬੜੀ, ਇਦਾਂ ਆਨੇ ਬਹਾਨੇ ਲਾਉਂਗੀ ਨਾ ਕਿ ਰੁਕ ਕੇ ਜਾਊਗਾ ਫਿਰ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਓਏ, ਠੀਕ ਠਾਕ? ਹਾਂਜੀ। ਮੈਂ ਤੈਨੂੰ ਆਵਾਜ਼ਾਂ ਮਾਰਦਾ ਰਿਹਾ, ਭੱਜ ਕੇ ਤੂੰ ਉਹਦੇ ਨਾਲ ਅੰਦਰ ਹੀ ਵੜ ਗਈ ਹੈਂ।
ਇਹ ਤਾਂ ਚਾਅ ਹੀ ਬੜਾ ਸੀ ਨਾਨਕੇ ਆਉਣ ਦਾ ਤੇ।
ਨਾਨਕੇ ਦਾ ਚਾਅ।
ਆਹੋ।
ਲਓ ਜੀ, ਪੀਓ। ਆ ਜਾ ਦਵਿੰਦਰ, ਤੂੰ ਵੀ ਆ ਜਾ।
ਤੂੰ ਨਹੀਂ ਲੈਂਦਾ?
ਪ੍ਰਾਹੁਣਿਆਂ ਨੂੰ ਬਹਿਣ ਦੇਣਾ ਕਿ ਅਸੀਂ ਹੁਣ ਬਹਿ ਬਹਿ ਕੇ ਉੱਥੇ ਬਰਾਬਰ ਤੇ ਬਹਿ ਜਾਣਾ ਪ੍ਰਾਹੁਣੀ ਦੇ।
ਨਹੀਂ ਨਹੀਂ, ਬਰਾਬਰ ਦੀ ਨਹੀਂ ਗੱਲ ਹੁੰਦੀ, ਚੱਲ ਆਈ ਆ, ਬਹਿਣਾ ਤੇ ਆਈ ਆ ਲਾਗੇ। ਤੇ ਤੂੰ ਨਹੀਂ ਲਿਆਈ?
ਨਹੀਂ, ਮੈਂ ਤਾਂ ਸ਼ੂਗਰ ਅੱਗੇ ਵਧੀ ਆ, ਮੇਰਾ ਤਾਂ ਅੱਗੇ ਨਹੀਂ ਸਰੀਰ ਠੀਕ ਹੈਗਾ।
ਆ ਲੈ ਲਾ, ਚੱਲ ਪੀ ਲੈ ਘੁੱਟ ਕੁ।
ਨਹੀਂ ਨਹੀਂ, ਫੇਰ ਮੁੜ ਕੇ ਡਾਕਟਰ ਦੇ ਭੱਜਣਾ ਪੈਣਾ।
ਹਾਂ,
ਮੈਂ ਤਾਂ ਹੁਣ ਅਜੇ ਗੋਲੀ ਖਾ ਕੇ ਹਟੀ ਸ਼ੂਗਰ ਦੀ।
ਅੱਛਾ ਅੱਛਾ,
ਤੁਸੀਂ ਪੀ ਲਓ।
ਚੱਲ ਥੋੜਾ ਜਿਹਾ ਝੋਲ ਲਈ।
ਨਹੀਂ, ਮੈਂ ਨਹੀਂ ਪੀਣਾ। ਸਮਰੀਤ, ਪੀ ਲਾ, ਪੀ ਲਾ ਪੁੱਤ।
ਤੇ ਜੋਦੇ ਨੂੰ ਨਾਲ ਲੈ ਆਉਂਦੀ।
ਉਹ ਕਹਿੰਦੇ ਵੀ ਮੈਂ ਫੇਰ ਆ ਜਾਊਂਗਾ।
ਤੂੰ ਹੁਣ ਚੰਗਾ ਸਗੋਂ ਨਾਲ ਹੀ ਲੱਗਦੇ ਹੱਥ ਆ ਜਾਂਦਾ ਕਿ।
ਕੰਮ ਹੀ ਨਾ ਥੋੜੇ ਜਿਹੇ ਕੰਮ ਕਰਨ ਵਾਲੇ ਸੀ, ਕਹਿੰਦੇ ਵੀ ਕਰ ਲਵਾਂ।
ਅੱਛਾ ਅੱਛਾ, ਠੀਕ ਠੀਕ।
ਚੱਲ ਕੋਈ ਨਹੀਂ।
ਹਾਂਜੀ।
ਮਿਲੀ ਆ ਛੁੱਟੀ ਕੁਛ?
ਹਾਂਜੀ, ਰਹੂੰਗੀ 2 ਦਿਨ।
ਅੱਛਾ,
ਹਾਂਜੀ।
ਛੁੱਟੀਆਂ ਕਿੱਥੇ ਮਿਲਦੀਆਂ ਵਾ, ਘਰਾਂ ਦੇ ਤਾਂ ਧੰਦਾਲ ਹੀ ਨਹੀਂ ਮੁੱਕਦੇ। ਮਾਸੀ ਵਿਚਾਰੀ ਠੀਕ ਨਹੀਂ ਰਹਿੰਦੀ, ਹੁਣ ਠੀਕ ਰਹਿੰਦੀ ਆ?
ਹਾਂ, ਠੀਕ ਹੋਣ ਤੇ ਫਰਕ ਪਿਆ ਸੀ ਉਹਨਾਂ ਨੂੰ, ਹੁਣ
ਅੱਛਾ ਅੱਛਾ
ਤੇ ਜੇ ਠੀਕ ਵਾ ਤੇ ਤਾਂ ਹੀ ਛੁੱਟੀ ਮਿਲੀ ਇਹਨੂੰ 2-3 ਦਿਨ ਦੀ।
ਨੀ ਚੜ੍ਹਦਾ ਬੁਖਾਰ।
ਅੱਛਾ ਅੱਛਾ।
ਮੈਂ 2-3 ਦਿਨ, 3-4 ਦਿਨ ਨਹੀਂ ਆਪਾਂ ਜਾਣ ਦੇਣਾ, ਤੂੰ 2 ਦਿਨ ਦੀ ਲੈ ਕੇ ਆਈ, 2 ਦਿਨ ਸਾਡੇ ਵੱਲੋਂ।
ਆਹ।
ਚੰਗਾ,
ਮੈਂ ਤਾਂ ਉੱਧਰ ਕਿਤੇ ਜਾਵਾਂ ਨਾ, ਇੱਥੋਂ ਕਹਿ ਕੇ ਜਾਣਾ ਹੁੰਦਾ ਵੀ ਮੈਂ ਰਹਿਣ ਜਾਣਾ ਵਾ, ਉੱਥੇ ਜਾ ਕੇ ਫਿਰ ਜੀਅ ਨਹੀਂ ਲੱਗਾ, ਘਰ ਦਾ ਹੀ ਧਿਆਨ ਰਹੂਗਾ ਵੀ ਘਰ ਜਾਵਾਂ ਘਰ ਜਾਵਾਂ, ਕਿਹੜਾ ਵਾਲਾ ਘਰ ਹੈ ਹੀ ਇਦਾਂ ਦੀ ਚੀਜ਼ ਵਾ।
ਆਹ ਨਹੀਂ, ਘਰ ਦਾ ਖਿਆਲ ਤਾਂ ਚਲੋ ਆਉਂਦਾ ਹੀ ਆ। ਹਾਂਜੀ।
ਆਉਂਦਾ ਵਾ, ਫਿਰ ਤੇ ਮੈਂ ਉੱਥੋਂ ਭੱਜੂਗੀ ਵੀ ਨਹੀਂ, ਆਪਣਾ ਹੀ ਘਰ ਚੰਗਾ ਵਾ। ਇਹਦੀਆਂ ਫਿਰ ਛੁੱਟੀਆਂ ਨਾ ਹੋ ਜਾਣਗੀਆਂ ਸਮਰੀਤ ਦੀਆਂ?
ਨਹੀਂ, ਇਹਨੂੰ ਦੋ ਛੁੱਟੀਆਂ ਹੈਗੀਆਂ ਸੀ।
ਤੇ
ਅੱਛਾ ਅੱਛਾ।
ਹਾਂਜੀ।
ਦੋ ਉਦਾਂ ਕਰ ਲਾਂਗੇ ਕਿ ਤਾਂ ਕੀ ਆ।
ਆਇਆ ਇੰਨੇ ਖਰਚੇ, ਮਹਿੰਗਾਈ ਇੰਨੀ, ਪੜ੍ਹਾਈਆਂ ਦੇ ਪਤਾ ਕਿੰਨੇ ਖਰਚੇ ਆ। ਨਿਆਣੀ ਦੀ ਛੁੱਟੀਆਂ ਦੇ ਚਾਅ ਦੇ ਵਿੱਚ ਪੜ੍ਹਾਈ ਖਰਾਬ ਕਰਾਉਣੀ ਆ।
ਚਲੋ ਵੇਖ ਲਾਂਗੇ ਜੇ ਇਹਦਾ ਜੀ ਲੱਗੂਗਾ ਤੇ।
ਕੋਈ ਨਹੀਂ ਕੋਈ ਨਹੀਂ, ਨਾਨਕੇ ਨਹੀਂ ਜੀ ਲੱਗਣਾ ਤੇ ਹੋਰ ਇਹਦਾ ਕਿੱਥੇ ਲੱਗਣਾ?
ਹਾਂਜੀ।
ਕਿਉਂ ਫਲਾਤੋ ਹੈ?
ਚਲੋ ਪੀ ਲਓ, ਫੇਰ ਆ ਜਾਣਾ।
ਮੰਮਾ, ਮੈਂ ਚੱਲੀ ਉਹਦੇ ਵੀ ਨਾ ਖੇਡਣ।
ਅੱਛਾ,
ਜਾ ਖੇਡ ਲੈ, ਲੜੀ ਨਾ ਪਰ। ਅੱਛਾ।
ਲੜੂੰਗੀ।
ਲੈ, ਇਹਨੂੰ ਇਹ ਤਾਂ ਫੋਨ ਕਰਕੇ ਵੀ ਲੜਦੀ ਰਹਿੰਦੀ ਹੈ।
ਲੈ ਦਵਿੰਦਰ ਹੈ।
ਮੈਂ ਤਾਂ ਉਹਦੇ ਨਾਲ ਫੋਨ ਕਰਕੇ ਵੀ ਲੜਦੀ ਰਹਿੰਦੀ ਹੈ।
ਹਾਂ,
ਹਾਂ, ਤੇ ਵਿਜੇ ਵੀ ਲੱਗੇ ਆ ਨਾ ਘਰ ਬਣਾਉਣਾ ਸ਼ੁਰੂ ਕਰਨ।
ਅੱਛਾ, ਮਕਾਨ ਲੱਗੇ ਬਣਾਉਣ?
ਹਾਂ, ਤੇ ਉਹ ਮਿਸਤਰੀ ਨਾਲ ਗੱਲ ਹੋਈ ਤੇ ਉਹ ਕਹਿੰਦਾ ਸੀ ਵੀ ਅਜੇ ਵੀ 2 ਕੁ ਮਹੀਨੇ ਨਹੀਂ ਹੈਗਾ ਟਾਈਮ, ਤੇ ਉਸ ਤੋਂ ਬਾਅਦ ਫਿਰ ਸ਼ੁਰੂ ਕਰ ਲਾਂਗੇ।
ਅੱਛਾ, ਤੇ ਕੋਈ ਨਹੀਂ, ਕਰੋ ਤੁਸੀਂ ਸ਼ੁਰੂ ਸ਼ੁਰੂ, ਜਿੰਨੀ ਮੇਰੇ ਕੋਲ ਮਦਦ ਹੋਊਗੀ ਮੈਂ ਪੂਰੀ ਮਦਦ ਦਊਂਗਾ ਤੁਹਾਨੂੰ।
ਹਾਂਜੀ।
ਬਾਕੀ ਇਹ ਮੈਂ ਦੇ ਕੇ ਲੈਣੇ ਨਹੀਂਗੇ ਤੁਹਾਡੇ ਕੋਲ।
ਨਹੀਂ ਚਲੋ ਉਹ ਤੇ ਹੈ ਹੀ ਆ ਵੀ ਜੇ ਲਵਾਂਗੇ ਤੇ ਫਿਰ ਤੇ ਵਾਪਸ ਤੇ ਕਰਾਂਗੇ, ਚਲੋ ਇੰਨਾ ਹੀ ਬੜਾ ਹੁੰਦਾ।
ਉਹ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਇਹ ਤੇ ਸਾਡਾ ਵੀ ਫਰਜ਼ ਬਣਦਾ ਹੀ ਆ ਨਾ। ਮੈਂ ਕਿਹਾ ਭਾਈ ਕਿ ਚੱਲ ਗਈ ਇਹ, ਗਲਾਸ ਹੀ ਨਹੀਂ ਮੈਂ ਖੜੇ।
ਕੀ ਕਰਨ
ਇੱਧਰ ਆ ਜਾ, ਇਸ ਬੰਨੇ ਆ ਜਾ।
ਕੀ ਕਰਨ ਲੱਗੇ ਆਖਣ ਡੇ?
ਮਕਾਨ ਆਖਣ ਦੀ ਲੱਗੇ ਸ਼ੁਰੂ ਕਰਨ, ਤੇ ਮੈਂ ਕਿਹਾ ਕੋਈ ਨਹੀਂ, ਜਿੰਨੀ ਸਾਡੇ ਕੋਲ ਮਦਦ ਹੋਊਗੀ ਆਪਾਂ ਵੀ ਦਵਾਂਗੇ।
ਅੱਛਾ। ਗੁਰਪ੍ਰੀਤ, ਕਿੱਥੇ ਮੈਤਾਂ ਦੇ ਹੁੰਦੀਆਂ ਵਾ ਇੰਨੀਆਂ? ਪਹਿਲੋਂ ਸਗੋਂ ਪੈਸੇ ਆਪਣੇ ਜਮ੍ਹਾਂ ਰੱਖੀ ਦੇ ਆ, ਪਤਾ ਲੱਗੇ ਸਾਡੇ ਕੋਲ ਕਿੰਨੇ ਕੁ ਪੈਸੇ ਹੋ ਗਏ ਆ, ਤੇ ਉਸ ਹਿਸਾਬ ਨਾਲ ਕੰਮ ਸ਼ੁਰੂ ਕਰੀਦਾ ਵਾ। ਕਿਸੇ ਦੇ ਸਿਰ ਤੇ ਥੋੜੀ ਛਾਲਾਂ ਮਾਰੀਦੀਆਂ ਵਾ।
ਤੇ ਕੋਈ ਨਹੀਂ, ਜਿੰਨੇ ਜੋਗੇ ਹੈਗੇ ਆਪਾਂ ਦਵਾਂਗੇ, ਕਿ ਫਿਰ ਕੀ ਹੈ ਇਹਦੇ ਵਿੱਚ?
ਤੇ ਘਰਾਂ ਵਰਗੇ ਘਰ ਵਾ, ਤੁਸੀਂ ਹੁਣ ਸਾਰੀ ਕੋਠੀ ਤੇ ਥੋੜਾ ਦੇ ਦੋਗੇ, ਕਿਤੇ ਦੇ ਦੋਗੇ 10-20 ਹਜ਼ਾਰ ਰੁਪਈਆ?
ਕੋਈ ਨਹੀਂ, ਜਿੰਨਾ ਵੀ ਉਹਨਾਂ ਨੂੰ ਲੋੜ ਹੋਊਗੀ ਮੈਂ ਦੇ ਦੂੰਗਾ ਆਪੇ ਹੀ। ਤੂੰ ਦੇਣਾ ਵਾ?
ਹਾਏ ਹਾਏ, ਦੇਣਾ ਤਾਂ ਨਹੀਂਗਾ ਮੈਂ, ਕਹਿਣਾ ਸੌਖਾ ਵਾ, ਕਰਨਾ ਔਖਾ ਵਾ।
ਕੋਈ
ਮਿਸਤਰੀ ਕਹਿ ਦਿੰਦੇ ਹੁੰਦੇ, ਗੁਰਪ੍ਰੀਤ ਇੰਨੇ ਕੁ ਪੈਸੇ ਨਾਲ ਬਣ ਜਾਣਾ ਤੁਹਾਡਾ, ਮੁੜ ਕੇ ਜਦੋਂ ਛੇੜ ਛੇੜ ਲਈਏ ਨਾ, ਬਹੁਤ ਜ਼ਿਆਦੇ ਪੈਸੇ ਲੱਗ ਜਾਂਦੇ ਆ।
ਨਹੀਂ ਲੱਗ ਜਾਂਦੇ ਭਾਬੀ ਜੀ, ਸਾਨੂੰ ਪਤਾ ਵਾ, ਅਸੀਂ ਉਸੇ ਹਿਸਾਬ ਨਾਲ ਕੰਮ ਸ਼ੁਰੂ ਕੀਤਾ, ਜਿੰਨੇ ਕਿ ਸਾਡੇ ਕੋਲ ਪੈਸੇ ਹੈਗੇ ਨਾ ਉਸੇ ਹਿਸਾਬ ਨਾਲ ਕਰਨਾ ਸ਼ੁਰੂ।
ਹਾਂ, ਆਹ ਤਾਂ ਹੋਈ ਨਾ ਗੱਲ।
ਆਹੋ ਵੀ ਪਹਿਲਾਂ ਅਸੀਂ ਨੀਹਾਂ ਕਰ ਲਾਂਗੇ ਤੇ ਫਿਰ ਬਾਅਦ 'ਚ ਖੜੇ ਕਰ ਲਵਾਂਗੇ, ਹੌਲੀ ਹੌਲੀ ਫਿਰ ਲਾਈ ਜਾਵਾਂਗੇ।
ਹੌਲੀ ਹੌਲੀ ਤੁਰਿਆ ਰਹੂਗਾ ਕੰਮ। ਆਹੋ, ਉਹ ਤਾਂ ਗੱਲ ਸਹੀ ਆ।
ਹਾਂਜੀ ਆਹੋ।
ਤੇ ਜਿਹੜਾ ਆਖਣਾ ਮੈਂ ਦੇ ਦੂੰਗਾ, ਮੈਂ ਕਰ ਲੂੰਗਾ, ਤੁਸੀਂ ਕਿੱਥੋਂ ਦੇ ਦੇਣੇ ਆ? ਚਾਦਰ ਵੇਖ ਕੇ ਪੈਰ ਪਸਾਰੋ ਕਹਿੰਦੇ ਲੋਕ ਸਿਆਣੇ।
ਉਹ ਚੰਗਾ ਆ ਲੈ ਜਾ, ਉੱਥੇ ਰਸੋਈ ਰੱਖਿਆ।
ਨਹੀਂ, ਉਹ ਤੇ ਮੈਂ ਲੈ ਹੀ ਜਾਣੇ ਆ।
ਉਹ ਮੱਖੀਆਂ ਬਹਿਣ ਡੀਆਂ, ਹੋਰ ਨਹੀਂ ਕੋਈ ਗੱਲ।
ਮੇਰੀ ਗੱਲ ਦੀਆਂ ਉਹੀ ਤੁਹਾਨੂੰ ਮਿਰਚਾਂ ਬੜੀਆਂ ਲੱਗਦੀਆਂ। ਮੈਂ ਭਾਵੇਂ
ਇਹਦੇ ਵਿੱਚ ਮਿਰਚਾਂ ਵਾਲੀ ਕਿਹੜੀ ਗੱਲ ਹੋ ਗਈ ਯਾਰ?
ਓਦਾਂ ਭਾਵੇਂ ਮੈਂ ਚੰਗੀ ਵੀ ਗੱਲ ਕਰਾਂ ਨਾ, ਤੁਹਾਨੂੰ ਮੇਰੀ ਗੱਲ ਉਹੀ ਨਹੀਂ ਚੰਗੀ ਲੱਗਦੀ। ਪਤਾ ਨਹੀਂ ਗੱਲ ਕੀ ਹੈ, ਜੇ ਕੁੜੀ ਆਈ ਆ, ਆਉਂਦਿਆਂ ਤੁਸੀਂ ਡੈ ਪਏ ਖਿਜਾ ਖਜਾਟ ਕਰਨਾ।
ਮੈਂ ਤੇ ਕੋਈ ਗੱਲ ਕੀਤੀ ਗੁਰਪ੍ਰੀਤ? ਮੈਂ ਤੇ ਉਦਾਂ ਡਿਆ ਗੱਲ ਕਰਦੇ, ਤੂੰ ਹੀ ਵਿੱਚ ਸਾਨੂੰ ਗੱਲ ਕਰਕੇ ਤੇ ਐਵੇਂ ਸਾੜਨ ਡਈ। ਇਹਦੇ ਲਾਗੇ ਕਾਹਨੂੰ ਗੱਲ ਕੀਤੀ ਓ ਤੂੰ? ਜਿੰਨੇ ਤੈਨੂੰ ਪੈਸੇ ਚਾਹੀਦੇ ਤੂੰ ਮੈਨੂੰ ਦੱਸਦੀ ਕੱਲੇ ਨੂੰ, ਮੈਂ ਆਪੇ ਤੇਰੇ ਅਕਾਊਂਟ 'ਚ ਜਿੰਨੇ ਚਾਹੀਦੇ ਮੈਂ ਪਾ ਦੇਣੇ।
ਨਹੀਂ ਵੀਰ ਜੀ, ਮੈਂ ਕਿਹੜਾ ਮਦਦ ਮੰਗਣ ਦੀ, ਮੈਂ ਤਾਂ ਚਾਅ ਨਾਲ ਹੀ ਦੱਸਿਆ ਵੀ ਅਸੀਂ ਵੀ ਲੱਗੇ ਸ਼ੁਰੂ ਕਰਨ।
ਨਹੀਂ ਕੋਈ ਨਹੀਂ, ਪਰ ਤੂੰ ਮੈਨੂੰ ਚਾਅ ਨਾ ਦੱਸਿਆ ਤੇ ਮੈਨੂੰ ਵੀ ਚਾਅ ਚੜਿਆ ਵੀ ਮੈਂ ਵੀ ਇਹ ਆ ਵੀ ਆਪਣੀ ਭੈਣ ਦੇ ਘਰ ਦੇ ਵਿੱਚ ਹਿੱਸਾ ਪਾਵਾਂ।
ਹਾਂਜੀ ਹਾਂਜੀ, ਉਹ ਤਾਂ ਹੈ ਹੀ, ਉਹ ਤਾਂ ਤੁਹਾਡੀ ਮਰਜ਼ੀ ਹੈ ਨਾ ਵੀ ਜੇ ਤੁਸੀਂ ਦੋਗੇ ਹੈਲਪ ਤੇ ਫਿਰ ਅਸੀਂ ਵਾਪਸ ਵੀ ਤਾਂ ਕਰਨੇ ਹੀ ਆ।
ਠੀਕ ਨੀ? ਉਹ ਕੋਈ ਨਹੀਂ ਤੂੰ
ਵੀ ਉਹ ਤੇ ਸਮਰੀਤ ਦੇ ਪਾਪਾ ਨੇ ਵੀ ਨਹੀਂ ਮੰਨਣਾ ਵੀ ਅਸੀਂ ਨਾ ਵਾਪਸ ਕਰੀਏ।
ਜਿੰਨੇ ਮੈਂ ਦਊਂਗਾ ਨਾ ਚੁੱਪ ਕਰਕੇ ਰੱਖ ਲਈ, ਚੰਗਾ? ਵਾਪਸ ਦੀ ਨਹੀਂ ਸਾਨੂੰ ਲੋੜ ਕੋਈ ਵੀ। ਚੱਲਣ ਡਿਆ ਸਾਡਾ ਕੰਮ ਵੀ ਖੇਤੀਬਾੜੀ ਦਾ ਵਧੀਆ ਚੱਲਣ ਡਿਆ, ਕੋਈ ਗੱਲ ਨਹੀਂ ਗੀ।
ਹਾਂਜੀ।
ਤੇ ਕਮਾਈ ਹੈਗੀ ਤੇ ਤਾਂ ਹੀ ਆ। ਇਹ ਆ ਵੀ ਚਲੋ ਮੈਂ ਰੱਬ ਦਾ ਸ਼ੁਕਰ ਕਰਦਾ ਵੀ ਚਲ ਤੁਸੀਂ ਵੀ ਲੱਗੇ ਮਕਾਨ ਸ਼ੁਰੂ ਕਰਨ, ਸ਼ੁਕਰ ਆ ਕਿਤੇ ਤੇਰਾ ਘਰ ਵੀ ਬਣ ਜੂਗਾ, ਤੂੰ ਵੀ ਘਰ ਵਾਲੀ ਬਣ ਜੇਗੀ।
ਹਾਂ ਹਾਂ, ਨਹੀਂ ਇਹ ਤਾਂ ਹੈ ਹੀ।
ਆਹੋ, ਬਾਕੀ ਹੁਣ ਜਿੰਨੀ ਦੇਰ ਰਹਿਣਾ ਨਾ, ਇਹਦੇ ਕੋਲ ਨਾ ਭੋਗ ਨਹੀਂ ਪਾਉਣਾ ਵੀ ਅਸੀਂ ਕੋਠੀ ਲੱਗੇ ਸ਼ੁਰੂ ਕਰਨ, ਪੈਸੇ ਦੀ ਕੋਈ ਗੱਲ ਕੀ ਗੱਲ ਨਹੀਂ ਇਹ ਕੋ ਕਰਨੀ, ਚੰਗਾ?
ਹਾਂ ਨਹੀਂ, ਮੈਂ ਤਾਂ ਪਹਿਲਾਂ ਵੀ ਨਹੀਂ ਕਰਦੀ।
ਹਾਂ, ਕੋਈ ਗੱਲ ਨਹੀਂ, ਇਹਦਾ ਸੁਭਾਅ ਹੀ ਇਦਾਂ ਦਾ ਵਾ।
ਹਾਂਜੀ,
ਹਾਂ,
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਗੱਲ ਕਰਾਂ ਕਿਹੜੀ ਤੇ ਕਿਹੜੀ ਨਾ ਕਰਾਂ।
ਨਹੀਂ ਇਹਨਾਂ ਕਰਨੀ ਕੋਈ
ਮੈਂ ਤਾਂ ਚਾਅ ਵਾ ਜਦੋਂ ਇਹ ਗੱਲ ਦੱਸੀ ਤੇ ਉਹ ਫਿਰ ਵੀ।
ਪਤਾ ਕੀ ਗੱਲ ਆ, ਇਹਦਾ ਸੁਭਾਅ ਤੈਨੂੰ ਪਤਾ ਹੀ ਸ਼ੁਰੂ ਤੋਂ ਇਦਾਂ ਦਾ, ਅੰਦਰ ਭਾਵੇਂ ਢਿੱਡ 'ਚ ਕੱਖ ਨਾ ਹੋਵੇ, ਇਹ ਭੜਕਾ ਦੇਣੀ ਗੱਲ, ਬਾਹਰ ਮਾਰਨੀ ਇਹਨੇ ਕੱਢ ਕੇ।
ਹਾਂਜੀ,
ਆਹੋ, ਕੋਈ ਗੱਲ ਨਹੀਂ ਗੀ। ਤੇ ਉਹ
ਚਲੋ ਮੈਂ ਵੇਖਾਂ ਭਲਾ ਸਮਰੀਤ ਉਹਦੇ ਨਾਲ ਲੜਦੀ ਨਾ ਹੋਵੇ, ਝੱਟ ਲੜ ਪੈਂਦੀ।
ਨਹੀਂ ਨਹੀਂ ਲੜਦੀ ਕਿੱਥੇ ਹੋਣੀ ਆ, ਉਹ ਡੇ ਖੇਡਣ ਲੱਗਦੇ, ਉਹ ਬੈਠੇ ਦੋਵੇਂ ਖੇਡਣ ਡਏ ਆ।
ਹਾਂਜੀ ਹਾਂਜੀ।
ਲੂਡੋ ਗੇਮ ਲਾ ਹਾਂ, ਦੋਵੇਂ ਖੇਡਾਂਗੇ। ਇਹ 'ਚ ਮੈਂ ਕਿੱਦਾਂ ਖੇਡਣਾ?
ਕਿੱਦਾਂ ਦੋਨੇ ਭੈਣ ਭਰਾ ਫੋਨ ਤੇ ਲੱਗੇ ਆ ਹਨਾ।
ਮੈਂ ਨੀ ਲੂਡੋ ਤੇਰੇ ਨਾਲ ਖੇਡਣੀ।
ਉਹ ਤੇ ਸਹੀ ਆ, ਉਹਦਾ ਪਤਾ ਲੱਗਾਂਗੇ।
ਹੂੰ।
ਤੇ ਹੋਰ ਉਹਦੇ ਫਿਰ ਕਿੱਦਾਂ ਚੱਲਦੀ ਪੜ੍ਹਾਈ ਫਿਰ?
ਵਧੀਆ ਭੂਆ ਜੀ।
ਅੱਛਾ, ਤੇ ਫਿਰ ਕੀ ਕਰਨਾ ਹੁੰਦਾ ਪਲੱਸ 2 ਤੋਂ ਬਾਅਦ?
ਹਾਂ। ਬਾਹਰ ਹੀ ਜਾਣਾ।
ਬਾਹਰ ਜਾਣਾ ਵਾ?
ਹੂੰ।
ਆਈਲੈਟਸ ਕਰੂੰਗਾ ਨਾ ਫਿਰ?
ਹਾਂ।
ਕਿਹੜੇ ਦੇਸ਼ ਜਾਣਾ ਫਿਰ?
ਵੇਖੋ ਕਿੱਥੇ ਜਾਂਦੇ। ਆਸਟ੍ਰੇਲੀਆ ਆਸਟਰੂਲੀਆ ਜਾਣਾ।
ਅੱਛਾ, ਕੈਨੇਡਾ ਨਹੀਂ ਵਧੀਆ?
ਨਹੀਂ ਨਹੀਂ।
ਸਮਰੀਤ ਕਹਿੰਦੀ ਮੈਂ ਕੈਨੇਡਾ ਜਾਣਾ।
ਇਹਦਾ ਦਿਮਾਗ ਖਰਾਬ ਆ।
ਤੇਰਾ ਵਾ। ਮੈਨੂੰ ਕੋਈ ਕਹਿੰਦਾ ਜੇ ਤਾਂ ਸਿਆਣੀ ਆ ਮੈਂ।
ਅੱਛਾ।
ਕਿੰਨੀ ਕਲਾਸ ਚ ਵਾ?
12ਵੀਂ ਚ।
ਚੱਲ ਇਹਨੂੰ ਆਸਟ੍ਰੇਲੀਆ ਭੇਜ ਦਾਂਗੇ।
ਹਾਂ ਤੇ ਜੇ ਮੇਰੇ ਹਾਂ ਤੇ ਜੇ ਮੇਰੇ ਅੱਗੇ 1 ਲੱਗ ਗਿਆ ਤੇ ਫਿਰ ਮੈਂ 15th class ਚ ਹੋਏ ਨਾ, ਹੁਣ ਦੱਸ ਕੌਣ ਵੱਡਾ ਵਾ?
ਅੱਛਾ, 15 ਚ ਆਣਾ, 15 ਕਲਾਸ ਵੀ ਹੈਗੀ ਹੈ।
ਹਨਾ ਹੈ ਸਮਰੀਤ, ਤੈਨੂੰ ਵੀ ਇਹਦੇ ਨਾਲ ਹੀ ਆਸਟ੍ਰੇਲੀਆ ਭੇਜ ਦਾਂਗੇ। ਹੈਂ?
ਇਹਨੇ ਤੇ ਕੰਮ ਹੀ ਨਹੀਂ ਕਰਨ ਦੇਣਾ ਮੈਨੂੰ, ਲੜਾਈ ਕਰੀ ਜਾਣੀ ਬਸ।
ਨਹੀਂ, ਘਰੋਂ ਤੂੰ ਬੜੀ ਕਾਹਲੀ ਸੀ ਵੀ ਮੈਂ ਮਾਮੂ ਪਿੰਡ ਜਾਣਾ ਵਾ, ਮੈਂ ਉਹਦੇ ਨਾਲ ਗੱਲ ਖੇਡਣਾ ਵਾ, ਮੈਂ ਇੱਦਾਂ ਕਰਨਾ, ਮੈਂ ਉੱਦਾਂ ਕਰਨਾ, ਤੇ ਹੁਣ ਆਸਟ੍ਰੇਲੀਆ ਜਾਣੀ ਨਹੀਂ ਤੂੰ ਨਾਲ।
ਇਹਨੇ ਮੇਰੇ ਨਾਲ ਲੜਾਈ ਕਰੀ ਜਾਣੀ ਤੇ ਫਿਰ ਮੈਂ ਆਸਟ੍ਰੇਲੀਆ ਜਾ ਕੇ ਕੀ ਕਰਨਾ?
ਆਹੋ, ਤੇ ਤੂੰ ਫਿਰ ਕੈਨੇਡਾ ਹੋਣਾ ਤੇ ਉਹਨੇ ਆਸਟ੍ਰੇਲੀਆ ਹੋਣਾ, ਫਿਰ ਵੇ ਤਰਸਦਿਆ ਰਿਹਾ ਕਰੋ ਇੱਕ ਦੂਜੇ ਨੂੰ ਮਿਲਣ ਨੂੰ, ਹਨਾ?
ਇਹਨੇ ਕਿਹੜਾ ਤਰਸਣਾ।
ਇਹਨੇ ਨਹੀਂ ਤਰਸਣਾ? ਉਹਦੇ ਨਹੀਂ ਯਾਦ ਕਰਦਾ ਉਹਨਾਂ ਨੂੰ?
ਇਹਨੂੰ ਮੈਂ ਕਿੱਥੋਂ ਯਾਦ ਕਰਨਾ।
ਨਹੀਂ,
ਦੇਖਿਆ, ਪਤਾ ਹੈ ਮੈਨੂੰ, ਪਰ ਰੱਖੜੀ ਤੇ ਮੈਨੂੰ ਇਹ ਗਿਫਟ ਨਹੀਂ ਨਾ ਮਿਲਿਆ ਚੱਜ ਦਾ, ਫਿਰ ਵੇਖੀ ਸਹੀ।
ਕੋਈ ਨਹੀਂ, ਲੈ ਦੂੰ ਗਿਫਟ ਤੈਨੂੰ।
ਉਹਦਾ ਉਹਦੇ ਵੇਖ ਲਾ, ਰੱਖੜੀ ਵੀ ਉਹੀ ਬੰਨ੍ਹਦੀ ਤੈਨੂੰ, ਹਨਾ?
ਹਾਂ।
ਤੇ ਤੂੰ ਉਹਨੂੰ ਯਾਦ ਵੀ ਨਹੀਂ ਕਰਦਾ।
ਆ ਗਿਆ।
ਹੂੰ।
ਹਾਏ ਹਾਏ।
ਲੈ ਉੱਧਰ ਬਹਿ ਗਈ ਆ, ਇੱਧਰ ਛੇੜ ਛੇੜ ਗਈ ਆਉਂਦਿਆਂ ਹੀ। ਮੇਰੀ ਸੁਣੋ ਗੱਲ,
ਹਾਂ।
ਅਜੇ ਤੇ ਆਈ ਆ, ਪਾਣੀ ਪੀਣ ਡਈ ਆ, ਆਉਂਦਿਆਂ ਹੀ ਕੋਠੀ ਦੀ ਮਾਰਨੀ ਛੋਲੀ ਆ, ਉਸੇ ਵੇਲੇ ਤੁਸੀਂ ਪੈਸੇ ਦੇਣ ਦੀ ਗੱਲ ਕਰ ਲਈ ਆ। ਕੀ ਗੱਲ, ਪੈਸੇ ਕਢਾ ਕੇ ਲਿਆਂਦੇ ਆ ਉਹਨੂੰ ਦੇਣ ਵਾਸਤੇ?
ਤੇ ਕੋਈ ਨਹੀਂ, ਲੈ ਆਵਾਂਗੇ ਪੈਸੇ।
ਬਹੁਤ ਜ਼ਿਆਦੇ ਪੈਸੇ ਆ। ਜੇ ਇੰਨੇ ਜ਼ਿਆਦੇ ਪੈਸੇ ਆ ਨਾ, ਕਿਸੇ ਗਰੀਬਾਂ ਨੂੰ ਦਾਨ ਕਰੋ, ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦੋ। ਜੇ ਜ਼ਿਆਦੇ ਹੀ ਪੈਸੇ ਹੈਗੇ ਆ ਤੇ ਉਹ ਰੋਟੀ ਪਾਣੀ ਖਾਂਦੇ ਆ ਚੰਗਾ ਭਲਾ, ਸਭ ਕਾਹੇ ਵਾਲੇ ਆ।
ਮੈਂ ਨਾ ਤੂੰ ਤੇ ਬਹੁਤੀਆਂ ਹੀ ਗੱਲਾਂ ਬਣਾਈ ਜਾਂਦੀ ਆ ਤੇ।
ਕੀ ਮੈਂ ਕਹਿਤਾ?
ਹੈਂ, ਕੀ ਨਹੀਂ ਆਖਣ ਡਈ ਤੂੰ? ਸਭ ਕੁ ਆਖਣ ਡਈ।
ਉਹਨਾਂ ਦੇ ਪੈਸੇ ਮੰਗਣ ਦਾ ਨਾਂ ਨਹੀਂ ਲਿਆ, ਮੈਂ ਤਾਂ ਸਭ ਕੁਝ ਇੱਥੇ ਸੁਣ ਡਈ ਹਾਂ ਤੇ ਤੁਸੀਂ ਆਪੇ ਹੀ ਕਹੀ ਜਾਂਦੇ ਮੈਂ ਦਊਂਗਾ ਪੈਸੇ, ਮੈਂ ਦਊਂਗਾ ਪੈਸੇ।
ਮੰਗਿਆ ਦਈਦੇ ਆ, ਆਪ ਨੂੰ ਨਹੀਂ ਪਤਾ।
ਆਪ ਨੂੰ ਆਪਣੇ ਘਰ ਦਾ ਪਤਾ ਹੁੰਦਾ ਵਾ ਕਿ ਇਹ
ਉਹਦੇ ਘਰ ਦਾ ਵੀ ਮੈਨੂੰ ਪਤਾ ਵਾ, ਮੇਰੀ ਭੈਣ ਦੇ ਹਾਲਾਤਾਂ ਦਾ ਮੈਨੂੰ ਪਤਾ।
ਬਹੁਤ ਗਲਤ ਗੱਲ ਵਾ।
ਕਾਹਦੀ ਗਲਤ ਵਾ ਯਾਰ ਇਹਦੇ ਵਿੱਚ?
ਹਾਏ, ਆਪਣੇ ਦਿਮਾਗ ਨਾਲ ਸੋਚੋ ਕੋ, ਕੱਲ ਨੂੰ ਕੁੜੀ ਵਿਆਹੁਣੀ ਆ, ਉਦੋਂ ਨਾਨਕੇ ਬਣ ਕੇ ਜਾਵਾਂਗੇ, ਲੋਕਾਂ ਨੂੰ ਪਤਾ ਲੱਗੂਗਾ ਵੀ ਨਾਨਕੇ ਆਏ ਆ। ਐਦਾਂ ਪੈਸੇ ਦਿੱਤੇ ਤੇ ਰੁੱਡਾਂ 'ਚ ਵੜ ਜਾਂਦੇ ਆ।
ਕੁੜੀ ਦੇ ਜੇ ਏਡੀ ਆ, ਅਜੇ ਕੁੜੀ ਨੇ ਜਵਾਨ ਹੋਣਾ, ਉਦੋਂ ਜਦੋਂ ਉਹ ਸਮਾਂ ਆਊਗਾ ਉਦੋਂ ਵੇਖੀ ਜਾਊਗੀ।
ਸਭ ਕੁਝ ਹੀ ਹੋਣਾ ਵਾ।
ਹੁਣ ਜਿਹੜਾ ਸਮਾਂ ਆਇਆ ਇਹਨੂੰ ਸੰਭਾਲਣਾ।
ਹੁਣ ਹੀ ਕੁੜੀ ਦੇ ਨਾਂ ਤੇ ਥੋੜੇ ਥੋੜੇ ਰੱਖੀ ਜਾਓ, ਉਦੋਂ ਨੂੰ ਜ਼ਿਆਦੇ ਹੋ ਜਾਣਗੇ। ਨਾਲੇ ਲੋਕਾਂ ਨੂੰ ਪਤਾ ਲੱਗੂ ਨਾਨਕੇ ਆਏ, ਵੱਜ ਗੱਜ ਕੇ ਆਏ, ਕੀ ਕੀ ਲੈ ਕੇ ਆਏ। ਉਦੋਂ ਸਾਰਾ ਹੀ ਫਰਨੀਚਰ, ਸਾਰੀਆਂ ਚੀਜ਼ਾਂ ਜੋ ਦਿੰਦੇ ਲੈ ਕੇ ਜਾਵਾਂਗੇ ਤੇ ਨਾਲੇ ਚੱਜ ਨਾਲ ਵੱਜ ਗੱਜ ਕੇ ਪਤਾ ਲੱਗ ਜੂਗਾ।
ਚੱਲ ਨਾ,
ਐਦਾਂ ਪੈਸੇ ਦਿੱਤੇ ਰੁੱਡਾਂ 'ਚ ਵੜ ਜਾਂਦੇ, ਕੋਈ ਮੁੱਲ ਨਹੀਂ ਪੈਂਦਾ ਇਹਨਾਂ ਪੈਸਿਆਂ ਦਾ।
ਉਹ ਇਹ ਵੀ ਹੁਣ ਚਲੋ ਕੋਠਿਆਂ ਤੇ ਦੇਣੇ ਪੈਂਦੇ ਹੁੰਦੇ ਆ, ਕੋਈ ਗੱਲ ਨਹੀਂ ਕਿ ਮੱਤ ਦੋ ਭੈਣ ਨੂੰ ਜਿੰਨੀ ਦਿੱਤੀ ਜਾਂਦੀ ਆ। ਦੂਜੀ ਗੱਲ ਜੇ ਤੂੰ ਆਨੀ ਆ ਨਾ ਵੀ ਥੋੜ੍ਹੇ ਥੋੜ੍ਹੇ ਰੱਖੀ ਜਾਓ।
ਮੇਰਾ ਭਰਾ ਕਹਿੰਦਾ ਸੀ ਨਾ ਪੈਸੇ ਲਓ ਜਿੰਨੇ ਲੈਣੇ ਆ, ਕੀਤਾ ਸੀ ਨਾ ਫੋਨ ਜਦੋਂ ਅਸੀਂ ਘਰ ਬਣਾਇਆ ਸੀਗਾ।
ਹਾਂ ਹਾਂ,
ਅਸੀਂ ਆਖਿਆ ਨਾ, ਸਾਡੇ ਘਰ ਸਭ ਕੁਛ ਆ, ਅਸੀਂ ਜਿੱਦਾਂ ਮਰਜ਼ੀ ਬਣਾਈਏ। ਅਸੀਂ ਕੱਲ ਨੂੰ ਆਪਣੀਆਂ ਭਰਜਾਈਆਂ ਦੀ ਗੱਲ ਨਹੀਂ ਸੁਣਨੀ ਵੀ ਅਸੀਂ ਪੈਸੇ ਦਿੱਤੇ ਸੀਗੇ।
ਤੇ ਕੋਈ ਗੱਲ ਨਹੀਂ, ਇਦਾਂ ਹੀ ਹੁੰਦੀ ਆ। ਕੋਈ ਭੈਣ ਭਰਾ ਵੱਧ ਕਰਦਾ, ਕੋਈ ਘੱਟ ਕਰਦਾ ਵਾ, ਇਹਦੇ ਵਿੱਚ ਤੇ ਕੋਈ ਗੱਲ ਨਹੀਂ ਗੀ।
ਤੁਸੀਂ ਤੇ ਕਿਸੇ ਤਰ੍ਹਾਂ ਜ਼ਿਆਦਾ ਹੀ ਕਰਦੇ ਆ ਨਾ ਕੋ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਤੁਹਾਡੇ ਕੋਲ 2 ਨੰਬਰ ਦਾ ਪੈਸਾ ਵਾ ਖਰਿਆ।
ਦੋ ਨੰਬਰ ਦੀ ਨਹੀਂ ਗੱਲ, ਸਾਡੇ ਭੈਣ ਭਰਾਵਾਂ ਦਾ ਪਿਆਰ ਹੀ ਬੜਾ। ਇਹ ਮਾਇਆ ਜਿਹੜੀ ਇਹ ਹੱਥਾਂ ਦੀ ਮੈਲ ਵਾ, ਇੱਧਰ ਲੱਥ ਜਾਂਦੀ, ਇੱਧਰ ਚੜ ਜਾਂਦੀ, ਕੋਈ ਗੱਲ ਹੀ ਨਹੀਂ।
ਆਹੋ, ਤੁਹਾਡਾ ਅਲੋਕਾਰ ਪਿਆਰ, ਅਲੋਕਾਰ ਪਿਆਰ ਤੁਹਾਡਾ।
ਪੈਸੇ ਵੱਲ ਥੋੜਾ ਵੇਖਣਾ ਵਾ, ਭੈਣ ਭਰਾਵਾਂ ਦਾ ਪਿਆਰ ਵੇਖੀਦਾ ਹੁੰਦਾ।
ਲੋਕੀ ਭਲਾ ਭੈਣ ਭਰਾ ਹੈਗੇ ਆ, ਤੁਹਾਡਾ ਭੈਣ ਭਰਾਵਾਂ ਦਾ ਪੈਸੇ ਨਾਲ ਹੀ ਪਿਆਰ ਵਾ, ਉਦਾਂ ਨਹੀਂ ਕੋਈ ਗੱਲ ਵੀ।
ਉਹ ਗੱਲ ਸੁਣ ਲੈ ਹੁਣ, ਮੇਰੀ ਗੱਲ ਸੁਣ। ਨਹੀਂ ਤੇ ਬਥੇਰਾ ਸਾਡਾ ਪਿਆਰ ਆ ਕਿ ਪੈਸੇ ਨਾਲ ਥੋੜਾ ਉਹ ਗੱਲ ਹੁੰਦੀ ਆ।
ਪੈਸੇ ਦੇ ਦੋ ਤੇ ਪੈਸੇ ਲੈ ਲਓ, ਜਿੰਨੇ ਆਖੇ ਓਨੇ ਦੇ ਦੂੰਗਾ। ਪਤਾ ਨਹੀਂ ਤੈਨੂੰ ਲੱਗਦਾ ਖਰੇ ਪੈਸੇ ਮੁੱਕਣੇ ਨਹੀਂ ਜਿੱਦਾਂ।
ਤੂੰ ਏਦਾਂ ਕਰ, ਚਾਹ ਚੂਹ ਬਣਾ ਤੇ ਪਿਆਲ, ਐਵੇਂ ਜਾਣ ਕੇ ਮਰੀ ਜਾਂਦੀ ਤੂੰ।
ਮਜ਼ਾ ਆਇਆ ਸਮਰੀਤ ਤੈਨੂੰ ਮਾਮੂ ਪਿੰਡ ਆਣ ਕੇ?
ਬੜਾ। ਹਾਂ ਮੰਮਾ, ਰੱਖੜੀ ਕਦੋਂ ਬੰਨਣੀ ਆ? ਕਿੰਨਾ ਟਾਈਮ ਹੋ ਗਿਆ ਸਾਨੂੰ ਆਇਆ ਨੂੰ। ਚਾਹ ਵੀ ਪੀ ਲਈ ਆਪਾਂ, ਮਾਝਾ ਵੀ ਪੀ ਲਿਆ, ਹੋਰ ਕੀ ਪੀਣਾ ਵਾ?
ਨਹੀਂ, ਉਹ ਤਾਂ ਆਪਾਂ ਪੀ ਲਿਆ ਤੇ ਹੁਣ ਢਿੱਡ 'ਚ ਕਪੈਸਿਟੀ ਹੈਗੀ ਹੋਰ ਚੀਜ਼ ਖਾਣ ਦੀ?
ਨਹੀਂ।
ਤੇ ਫੇਰ?
ਹਾਂ, ਤੇ ਰੱਖੜੀ ਹੁਣੇ ਬੰਨ ਦਾਂਗੇ ਤੇ ਬਾਅਦ ਚੋਂ ਰੈਸਟੋਰੈਂਟ 'ਚ ਚੱਲ ਜਾਂਗੇ ਕੋਈ ਨਾ ਕੋਈ ਖਾਣ ਕੇ।
ਅੱਛਾ, ਰੈਸਟੋਰੈਂਟ 'ਚ ਜਾਣਾ ਹੁਣ ਤੂੰ? ਨਹੀਂ, ਉਹ ਰੱਖੜੀ ਅਜੇ ਹੁਣ ਨਹੀਂ ਬੰਨਣੀ ਆਪਾਂ।
ਹਾਂ। ਕਿਉਂ?
ਹੁਣ ਨਾ ਸ਼ਾਮਾਂ ਪੈ ਗਈਆਂ ਵਾ।
ਤੇ ਕੀ ਹੋ ਗਿਆ?
ਬੋ ਇਸ ਵੇਲੇ ਰੱਖੜੀ ਥੋੜੀ ਬੰਨੀ ਦੀ ਆ।
ਰੱਖੜੀ ਤੇ ਜਦੋਂ ਮਰਜ਼ੀ ਬੰਨ ਸਕਦੇ ਆ।
ਅਸੀਂ ਤਾਂ ਜਦੋਂ ਬੰਨੀ ਦੀ ਹੁੰਦੀ ਆ, ਆਪਾਂ ਸਵੇਰੇ ਸਵੇਰੇ ਬੰਨੀ ਦੀ ਹੁੰਦੀ ਆ ਰੱਖੜੀ।
ਪਰ ਮੇਰਾ ਜੀ ਕਰਨ ਡਿਆ ਕਿ ਮੈਂ ਹੁਣੇ ਬੰਨਾਂ।
ਸਮਰੀਤ, ਇੰਨੀ ਜਿੱਦ ਥੋੜੀ ਕਰੀਦੀ ਆ।
ਫਿਰ ਹੁਣ ਕੱਲ ਨੂੰ ਸਵੇਰੇ ਬੰਨਣੀ ਆ।
ਹਾਂ, ਕੱਲ ਨੂੰ ਬੰਨ ਲਾਂਗੇ।
ਉੱਡੀ ਲੇਟ।
ਲੇਟ ਤੇ ਹੋਣਾ, ਸ਼ਾਮਾਂ ਹੋਣ ਪਈਆਂ ਵਾ।
ਪਰ
ਰੱਖੜੀ ਤਾਂ ਹੈਗੀ ਆ ਜੇ ਮਹੀਨੇ ਨੂੰ, ਤੇ ਆਪਾਂ ਪਹਿਲਾਂ ਹੀ ਬੰਨ ਲੈਣ ਲੱਗੇ ਆ।
ਹਾਂ, ਤੇ ਪਰ ਫਿਰ ਮੈਨੂੰ ਅੱਜ ਨੀਂਦ ਹੀ ਨਹੀਂ ਆਉਣੀ ਬਿਨਾਂ ਰੱਖੜੀ ਬੰਨੇ।
ਅੱਛਾ, ਤੂੰ ਹੁਣ ਬੰਨ ਕੇ ਫੇਰ ਸੌਣਾ ਹਨਾ? ਇਦਾਂ ਕਰਦੀ ਫਿਰ ਤੇਰੀ ਮੈਂ ਮਾਮੀ ਨੂੰ ਪੁੱਛਦੀ ਆ ਹਨਾ, ਤੇ ਫਿਰ ਰੱਖੜੀ ਬੰਨ ਲੈਂਦੇ ਆ।
ਠੀਕ ਆ।
ਠੀਕ ਆ। ਹਾਂ, ਜਿੱਦ ਕਰਦੇ ਉਹਨਾਂ ਨੇ ਵੀ ਇਹੀ ਕਹਿਣਾ, ਵੇਖੀ ਵੀ ਇਸ ਵੇਲੇ ਥੋੜੀ ਬੰਨੀ ਦੀ ਰੱਖੜੀ।
ਠੀਕ ਆ, ਪੁੱਛ ਲਓ।
ਹਾਂ, ਮੈਂ ਚਲ ਪੁੱਛਦੀ ਆ ਤੇ ਠੀਕ ਆ। ਇੰਨੇ ਜਿੱਦ ਨਹੀਂ ਕਰੀਦੀ ਹੁੰਦੀ, ਤਾਂ ਤੂੰ ਜਿੱਦ ਜ਼ਿਆਦਾ ਹੀ ਕਰਦੀ ਆ।
ਮੈਂ ਨਹੀਂ ਕਰਦੀ ਜਿੱਦ।
ਉਹਦੇ ਆਖਣ ਡਿਆ ਸੀ ਰਾਜਮਾਂਹ ਬਣਾਵੀਂ, ਹੁਣ ਮੈਂ ਉਹੀ ਬਣਾ ਲੈਨੀ ਆ। ਹੁਣ ਹੋਰ ਕੀ ਕਰਨਾ ਵਾ? ਦੱਸ ਕੇ ਆਈ ਹੁੰਦੀ ਤੇ ਚੱਲ ਹੋਰ ਕੋਈ ਨਾ ਕੋਈ ਚੀਜ਼ਾਂ ਲੈ ਆਉਂਦੇ।
ਭਾਬੀ, ਸਮਰੀਤ ਕਹਿੰਦੀ ਇਹ ਰੱਖੜੀ ਬੰਨ ਲਈਏ ਪਹਿਲਾਂ।
ਹੁਣ ਤੁਸੀਂ ਲਿਆਂਦੀ ਆ ਨਾ ਰੱਖੜੀ ਤੇ ਬੰਨ ਹੀ ਲੈਣੀ ਆ, ਕੋਈ ਗੱਲ ਨਹੀਂ।
ਹਾਂਜੀ।
ਤੇ ਨਾਲੇ ਹੁਣ ਤਕਾਲਾਂ ਪਈਆਂ ਵਾ, ਦਿਨ ਢਲਦੇ ਨਾਲ ਥੋੜੀ ਰੱਖੜੀ ਬੰਨੀ ਦੀ ਹੁੰਦੀ ਆ, ਸਵੇਰੇ ਸਵੇਰੇ ਰੱਖੜੀ ਬੰਨੀ ਦੀ ਆ।
ਅੱਛਾ, ਠੀਕ ਆ, ਅੱਛਾ ਸਵੇਰੇ ਫਿਰ ਬੰਨ ਲਾਂਗੇ।
ਤੇ ਤੈਨੂੰ ਏਡੀ ਛੇਤੀ ਚੇਤਾ ਭੁੱਲ ਜਾਂਦਾ ਵਾ ਰੱਖੜੀ ਬੰਨਣ ਦਾ?
ਨਹੀਂ, ਉਹ ਫਿਰ ਕੁੜੀ ਜਿੱਦ ਕਰਨ ਡਈ ਸੀ ਨਾ ਤੇ ਕਹਿੰਦੀ ਵੀ ਬੰਨ ਲਈਏ, ਤੇ ਮੈਂ ਕਿਹਾ ਚੱਲ ਬੰਨ ਲੈਂਦੇ ਆ।
ਕੋਈ ਨਹੀਂ, ਨਿਆਣੇ ਇਦਾਂ ਹੀ ਕਰਦੇ ਹੁੰਦੇ ਆ। ਸਵੇਰੇ ਬੰਨਿਓ ਰੱਖੜੀ ਸੁੱਚੇ ਮੂੰਹ, ਨਹਾ ਨੂਹ ਕੇ ਉੱਠ ਕੇ ਸਾਰੇ ਜਾਣੇ ਤੇ ਫਿਰ ਉੱਥੇ ਬਹਿ ਕੇ ਬੰਨ ਲਾਂਗੇ।
ਅੱਛਾ, ਕੀ ਬਣਾਉਣ ਲੱਗੇ ਜੇ?
ਬਣਾਉਣਾ ਕੀ ਆ? ਤੁਸੀਂ ਤੇ ਦੱਸਿਆ ਨਹੀਂ ਨਾ, ਖੜੇ ਪੈਰ ਤੇ ਦੱਸਿਆ ਤੇ ਕੋਈ ਸਬਜ਼ੀ ਸਬਜ਼ੀ ਕੁਛ ਵੀ ਨਹੀਂ ਮੰਗਾਇਆ। ਤੇ ਉਹਦੇ ਮੈਨੂੰ ਸਗੋਂ ਕਹਿਣ ਡਿਆ ਸੀ ਕਿ ਮੰਮੀ ਰਾਜਮਾਂਹ ਬਣਾ ਲਾ, ਨਾਲੇ ਪਨੀਰ ਬਣਾ ਲਾ। ਤੁਹਾਡੇ ਆਉਣ ਤੋਂ ਪਹਿਲਾਂ ਉਦਾਂ ਹੀ ਡਏ ਹਾਂ ਸਲਾਹਾਂ ਕਰਨ ਵੀ ਕੀ ਧਰਨਾ ਵਾ, ਤੇ ਮੈਂ ਕਿਹਾ ਚੱਲ ਉਹ ਬਣਾ ਲੈਨੀ ਆ।
ਅੱਛਾ। ਆ ਨਹੀਂ, ਆਹੋ, ਸਮਰੀਤ ਨੂੰ ਵੀ ਰਾਜਮਾਂਹ ਪਸੰਦ ਨਹੀਂ, ਸਮਰੀਤ ਨੂੰ ਵੀ ਰਾਜਮਾਂਹ ਪਸੰਦ ਆ।
ਖਾ ਲੈਂਦੇ ਤੁਸੀਂ? ਤੈਨੂੰ ਪਸੰਦ ਵਾ?
ਹਾਂਜੀ।
ਅੱਛਾ ਅੱਛਾ, ਫੇਰ ਠੀਕ ਆ, ਚੱਲ ਫੇਰ ਕੋਈ ਨਹੀਂ।
ਤੇ ਫਿਰ ਮੈਂ ਜਦ ਤੱਕ ਦੀ ਸਬਜ਼ੀ ਬਣਾਉਣੀ, ਮੈਂ ਉੱਧਰ ਨਾ ਜਾਵਾਂ
ਕਿੱਧਰ?
ਮਨਪ੍ਰੀਤ ਹੋਣਾ ਵੱਲ।
ਹਾਏ ਹਾਏ ਗੁਰਪ੍ਰੀਤ, ਤੂੰ ਰਹਿਣਾ ਨਹੀਂ ਦੋ ਚਾਰ ਦਿਨ? ਆਖਣ ਡਿਆ ਵੀ ਰਹਿਣਾ ਵਾ ਦੋ ਚਾਰ ਦਿਨ।
ਆਹ ਤੇ ਰਹਿਣਾ ਤੇ ਹੈ ਹੀ ਆ, ਮੈਂ ਕਿਹਾ ਚੱਲ ਮਿਲੇ ਨਹੀਂ, ਮੈਂ ਮਿਲ ਆਵਾਂ।
ਭੈਣਾ ਜਾਇਆ ਜਾਊਗਾ ਉੱਧਰ, ਹੁਣ ਤੂੰ ਆਈ ਆ ਨਾ, ਉਰੋਂ ਦਾ ਕੋਈ ਜੀ ਬਾਹਰ ਨਹੀਂ ਨਿਕਲਿਆ ਹਾਲੇ ਤੱਕ।
ਹੋ ਸਕਦਾ ਉਹਨਾਂ ਨੂੰ ਨਾ ਪਤਾ ਲੱਗਾ ਹੋਵੇ।
ਪਤਾ ਨਾ ਲੱਗਾ ਹੋਵੇ, ਉਦਾਂ ਦੋ ਤਿੰਨ ਫੇਰੇ ਮਾਰ ਜਾਂਦੀ ਆ ਉਹ, ਤੇ ਹੁਣ ਇਹ ਆਈ ਨੀ ਗੀ। ਪਤੇ ਨੂੰ ਕਿਉਂ ਨਹੀਂ ਲੱਗਦਾ ਪਤਾ? ਜਦੋਂ ਇਦਾਂ ਕੋਈ ਬਾਹਰ ਅੰਦਰ ਨਿਕਲਦਾ, ਗੱਲਾਂ ਕਰਦੇ, ਸਭ ਕੁਝ ਪਤਾ ਲੱਗਦਾ ਵਾ। ਉਦਾਂ ਹੀ ਬੜੀ ਚਲਾਕ ਵਾ ਇਹ, ਆਂਦੀ ਹੋਣੀ ਆ ਵੀ ਇਹ ਆਈ ਪਿੱਛੋਂ ਤੇ ਗਾਂਹ ਆਵੇ। ਐਡੀ ਵਾਧੂ ਆ ਤੂੰ ਜਿਹੜੀ ਵੀ ਆਉਂਦੀ ਤੁਰ ਪਏਂਗੀ ਘਰ ਘਰ ਫੇਰਨ ਵਾਸਤੇ।
ਨਹੀਂ ਚੱਲ ਭਰਾ ਦਾ ਹੀ ਘਰ ਹੀ, ਉੱਦਾਂ ਤੇ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਗੀ, ਜਾਇਆ ਜਾਊਗਾ। ਪਹਿਲਾਂ ਆਊਗੀ ਨਾ ਮਿਲਣ ਤੈਨੂੰ ਤੇ ਫੇਰ ਤੂੰ ਚਲ ਜੀ। ਨਾਲੇ ਹੁਣ ਤੂੰ ਅਜੇ ਆਈ ਇੱਥੇ ਬਹੁਤ ਖਲੋ ਫਿਰ ਹੁਣ ਉਦਾਂ ਤੂੰ ਆਂਦੀ ਮੈਂ ਗੱਲਾਂ ਬਾਤਾਂ ਕਰਨੀਆਂ ਵਾ, ਤੇ ਉਦਾਂ ਤੂੰ ਉਸੇ ਵੇਲੇ ਆਉਂਦੀ ਹੁਣ ਉੱਧਰ ਤੁਰ ਪਈ ਆ। ਸਵੇਰੇ ਜਾਵੀਂ ਹੁਣ, ਹੁਣ ਨੀ ਗਾ ਜਾਣਾ ਕਿਤੇ ਵੀ।
ਠੀਕ ਆ ਚਲ, ਹਾਂ ਤੇ ਸਵੇਰੇ ਚੱਲ ਜੂੰਗੀ।
ਆਹੋ, ਰੋਟੀ ਪਾਣੀ ਪਕਾਉਣੇ, ਖਾਓ, ਗੱਲਾਂ ਬਾਤਾਂ ਕਰੋ ਆਪਣੇ ਭਰਾ ਦੇ ਨਾਲ ਤੇ ਸਵੇਰੇ ਜਾਇਓ। ਸਾਨੂੰ ਮਿਲਣ ਆਈ ਆ ਇਹ ਤੇ ਆਈ ਉਹਨਾਂ ਨੂੰ ਮਿਲਣ। ਉਹੋ ਜਿਹਾ ਸਾਡਾ ਬੰਦਾ ਲਾਈ ਲੱਗ ਜਿਹਨੂੰ ਕਿਤੇ ਅਕਲ ਨਹੀਂ ਘੱਟੇ ਦੀ। ਜੇ ਮੈਂ ਗੱਲ ਕਰਦੀ ਆ ਤੇ ਮੇਰੇ ਸਿਰ ਦਿਆਂ ਵਾਲਾਂ ਨੂੰ ਪੈਂਦਾ ਵਾ, ਇਹਨੂੰ ਪਤਾ ਹੀ ਨਹੀਂ ਲੱਗਦਾ ਕਿਸੇ ਗੱਲ ਦਾ। ਆਉਂਦੀ ਉਹਨਾਂ ਦਾ ਚਾਅ ਚੜ ਗਿਆ ਵੀ ਮੈਂ ਉੱਧਰ ਚਲ ਜਾਂ ਛੇਤੀ ਛੇਤੀ। ਉੱਧਰ ਪਤਾ ਨਹੀਂ ਕੀ ਖੀਰ ਠੰਡੀ ਪਾਈ ਮਨਪ੍ਰੀਤ ਨੇ। ਬੱਤੀ ਬੱਤੀ ਗੱਲਾਂ ਮਨਪ੍ਰੀਤ ਕਰਦੀ ਆ ਇਹਨੂੰ ਵੀ ਇਦਾਂ ਜਰਾਉਂਦੀ, ਇਦਾਂ ਕਰਦੀ, ਉਦਾਂ ਕਰਦੀ ਆ, ਨੋਕਾ ਟੋਕੀਆਂ ਕਰਦੀ ਆ। ਹੁਣ ਫੇਰ ਜਾ ਕੇ ਬਹਿ ਜੂ ਉਹਦੇ ਸਿਰਹਾਣੇ ਨੋਕਾ ਟੋਕੀਆਂ ਕਰਨ ਨੂੰ, ਤੇ ਉਹਨੇ ਮੇਰੇ ਸਿਰਹਾਣੇ ਬਹਿ ਜਾਣਾ ਵੀ ਤੇਰੀ ਨਨਾਣ ਆਈ ਤੇ ਮੈਨੂੰ ਇਦਾਂ ਕਹਿ ਗਈ। ਇਹ ਤੇ ਨਾ ਹੀ ਆਉਂਦੀ ਤੇ ਚੰਗਾ ਸੀ।
ਕੀ ਫਾਇਦਾ ਮੇਰਾ ਆਉਣ ਦਾ? ਮੈਂ ਤੇ ਆਈ ਸੀ ਤੇ ਚੱਲ ਚਾਚੇ ਤਾਇਆਂ ਨੂੰ ਸਾਰਿਆਂ ਨੂੰ ਮਿਲੂੰਗੀ, ਮਨ ਹੋਰ ਹੁੰਦਾ ਵਾ। ਪਰ ਇੱਥੇ ਤਾਂ ਭਾਬੀ ਨੇ ਤੇ ਇੱਥੋਂ ਅੰਦਰੋਂ ਨਹੀਂ ਬਾਹਰ ਨਿਕਲਣ ਦੇਣਾ ਹੁੰਦਾ। ਮੈਂ ਚੱਲ ਹੁਣੇ ਹੁਣੇ ਜਾ ਆਉਂਦੀ, ਅਜੇ ਤਾਂ ਮੂਡ ਸਹੀ ਆ, ਕੱਲ੍ਹ ਦਾ ਕੋਈ ਪਤਾ ਨਹੀਂ। ਉਹਨੇ ਵੇਖਿਆ, ਉਹਨੇ ਜਾਣ ਹੀ ਨਹੀਂ ਦਿੱਤਾ। ਜੇ ਬੰਦਾ ਪੁੱਛੇ ਉਹਨਾਂ ਨੂੰ ਨਹੀਂ ਪਤਾ ਲੱਗਾ ਤੇ ਮੈਂ ਤਾਂ ਜਾ ਹੀ ਸਕਦੀ ਹਾਂ ਨਾ ਉਹਨਾਂ ਘਰ। ਉਹ ਮੈਨੂੰ ਕਿਹੜਾ ਕਹਿਣਗੇ ਵੀ ਤੂੰ ਸਾਡੇ ਘਰੋਂ ਨਿਕਲ ਜਾ। ਬਸ ਜਾਣ ਹੀ ਨਹੀਂ ਦੇਣਾ ਹੁੰਦਾ, ਅੰਦਰ ਹੀ ਵੜ ਕੇ ਬਹਿ ਜਾਓ। ਜੇ ਇਹ ਜੇਲ੍ਹ ਹੀ ਕੱਟਣੀ ਸੀ ਅੰਦਰ ਵੜ ਕੇ ਤੇ ਫਿਰ ਮੈਂ ਉੱਥੇ ਚੰਗੀ ਸੀ ਨਾ। ਇੱਕ ਤਾਂ ਸਮਰੀਤ ਜਿੱਦ ਕਰ ਲੈਂਦੀ ਆ, ਮਾਮੂ ਪਿੰਡ ਚਲੀਏ, ਮਾਮੂ ਪਿੰਡ ਚਲੀਏ। ਉਹਨੂੰ ਤਾਂ ਪਤਾ ਹੀ ਆ ਮਾਮੂ ਪਿੰਡ ਦਾ ਹਾਲ ਕੀ ਆ।